ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕਈ ਵਾਰ ਕੋਈ ਵੀਡੀਓ ਇਹੋ ਜਿਹੀ ਹੁੰਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਉਹ ਵੀਡੀਓ ਦੇਖਣੀ ਚਾਹੀਦੀ ਹੈ ਜਾਂ ਜਿਨ੍ਹਾਂ ਲੋਕਾਂ ਲਈ ਉਹ ਵੀਡੀਓ ਬਣਾਈ ਜਾਂਦੀ ਹੈ, ਉਹਨਾਂ ਲੋਕਾਂ ਤੱਕ ਉਸ ਵੀਡੀਓ ਦੀ ਪਹੁੰਚ ਨਹੀਂ ਹੁੰਦੀ। ਸੋ ਅੱਜ ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਇਹੀ ਇੱਕ ਪਰਪਸ ਹੈ ਕਿ ਉਹਨਾਂ ਲੋੜਵੰਦ ਪਰਿਵਾਰਾਂ, ਉਹਨਾਂ ਲੋੜਵੰਦ ਲੋਕਾਂ ਤੱਕ ਇਸ ਕੈਂਪ ਦਾ ਪਤਾ ਲੱਗ ਸਕੇ। ਦੱਸ ਦਈਏ ਕਿ ਇਆਲੀ ਚੌਂਕ ਲੁਧਿਆਣਾ ਵਿਖੇ ਇੱਕ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਜਿਨ੍ਹਾਂ ਭੈਣ ਭਰਾਵਾਂ, ਬੱਚਿਆਂ, ਬਜ਼ੁਰਗਾਂ ਦੇ ਅੰਗ ਕੱਟੇ ਗਏ ਨੇ ਜਾਂ ਅੰਗਹੀਣ ਨੇ ਉਹ ਲੋਕ, ਉਹਨਾਂ ਲਈ ਨਕਲੀ ਅੰਗਾਂ ਦਾ ਇਹ ਕੈਂਪ ਆਯੋਜਿਤ ਕੀਤਾ ਜਾ ਰਿਹਾ। ਸੋ ਵੀਡੀਓ ਦੇ ਵਿੱਚ ਐਡਰੈਸ ਹੈ, ਫੋਨ ਨੰਬਰ ਨੇ, ਜਿਨ੍ਹਾਂ ਵੀਰਾਂ ਨੂੰ ਜ਼ਰੂਰਤ ਹੈ ਉਹ ਜ਼ਰੂਰ ਸੰਪਰਕ ਕਰਨ। ਕਿਹਨਾਂ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ ਤੇ ਕਿਸ ਥਾਂ ਲਗਾਇਆ ਜਾ ਰਿਹਾ, ਵੀਡੀਓ ਦੇ ਵਿੱਚ ਸਾਰਾ ਜ਼ਿਕਰ ਕੀਤਾ ਗਿਆ ਹੈ, ਜ਼ਰੂਰ ਦੇਖਿਓ, ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਲੋੜਵੰਦ ਪਰਿਵਾਰਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਨਰ ਸੇਵਾ ਨਾਰਾਇਣ ਸੇਵਾ ਦੇ ਉਦੇਸ਼ ਨਾਲ ਤੁਹਾਡਾ ਆਪਣਾ ਨਾਰਾਇਣ ਸੇਵਾ ਸੰਸਥਾਨ ਉਦੈਪੁਰ ਲਗਾਤਾਰ ਦੀਨਹੀਨ ਅਸਹਾਇ ਲੋਕਾਂ ਦੀ ਸੇਵਾ ਕਰ ਰਿਹਾ ਹੈ। ਦਿਵਿਆਂਗਾਂ ਦੀ ਸੇਵਾ ਵਿੱਚ ਪੂਰਨ ਪ੍ਰਤੀਬੱਧ ਸੰਸਥਾਨ ਇਸ ਵਾਰੀ ਪੰਜਾਬ ਦੇ ਲੁਧਿਆਣਾ ਵਿੱਚ ਇੱਕੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਦਿਵਿਆਂਗ ਜਾਂਚ ਚੈਨ ਨਾਰਾਇਣ ਲਿੰਬ ਅਤੇ ਕੈਲੀਪਰ ਮਾਪ ਸ਼ਿਵਰ ਦਾ ਆਯੋਜਨ ਕਰਨ ਜਾ ਰਿਹਾ ਹੈ। ਇਸ ਸ਼ਿਵਰ ਵਿੱਚ ਇੱਕ ਸਵੈਮ ਸੇਵਕ ਦੇ ਰੂਪ ਵਿੱਚ ਭਾਗ ਲੈਣ ਦੇ ਲਈ ਸੰਸਥਾਨ ਤੁਹਾਨੂੰ ਆਮੰਤਰਿਤ ਕਰ ਰਿਹਾ ਹੈ। ਕਈ ਮਾਂ-ਪਿਓ, ਪਰਿਜਨ ਆਪਣੇ ਦਿਵਿਆਂਗ ਬੱਚਿਆਂ ਦੇ ਦੁੱਖਾਂ ਨਾਲ ਦੁਖੀ ਹਨ। ਸੰਸਥਾਨ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਚਲਾਉਣ ਦੇ ਸ਼ੁਭ ਕੰਮ ਵਿੱਚ ਤੁਹਾਥੋਂ ਸਹਿਯੋਗ ਦੀ ਅਪੀਲ ਕਰਦਾ ਹੈ। ਸਵੈਮ ਸੇਵਕ ਬਣ ਕੇ ਦਿਵਿਆਂਗ ਦੀ ਸੇਵਾ ਦੇ ਲਈ ਅੱਗੇ ਆਉਣ ਅਤੇ ਆਪਣੇ ਹੱਥਾਂ ਨਾਲ ਦੀਨਹੀਨ ਅਸਹਾਇ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨ।